ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਜੀ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਸੋ ਜਿਵੇਂ ਕਿ ਤੁਹਾਨੂੰ ਸਰਦਾਰ ਜੀ ਨੇ ਦੱਸਿਆ ਸੀਗਾ ਵੀਡੀਓ ਦੇ ਵਿੱਚ ਵੀ ਬੇਬੀ ਸ਼ਾਵਰ ਕਰਨਾ ਆਪਾਂ ਨੇ, ਹਨਾ? ਤੇ ਰੱਬ ਦਾ ਸ਼ੁਕਰਾਨਾ ਹੈ ਜੀ, ਬਹੁਤ ਜ਼ਿਆਦਾ ਪੰਜਾਬ ਠੀਕ ਹਾਲਾਤ ਚ ਆ ਗਿਆ ਨਾ, ਜਿੱਦਾਂ ਆਪਾਂ ਗੱਲ ਕਰ ਲਈਏ। ਤੇ ਉਹ ਬੇਬੀ ਸ਼ਾਵਰ ਕਰਨਾ, ਇੱਕ ਅੱਧੀ ਫੋਟੋ ਵੀ ਖਿਚਾਉਣੀ ਕਹਿੰਦੇ ਵੀ। ਅਸੀਂ ਕਿਹਾ ਹਾਂ ਵੀ ਚਾਅ ਪੂਰੇ ਕਰੀਏ ਹੁਣ ਵੀ, ਬਹਾਨੇ ਨਾਲੇ ਸਾਰੇ ਇਕੱਠੇ ਹੁੰਦੇ ਹੁੰਦੇ ਆ, ਖੁਸ਼ੀਆਂ ਮਨਾਈਏ। ਤੇ ਜਿੱਦਾਂ ਵੀ ਹੈਗੀ ਆ ਗੱਲ, ਸੋ ਖੁਸ਼ੀਆਂ ਮਨਾਉਣ ਦੇ ਵਿੱਚ ਬਹੁਤ ਬੜਾ ਯੋਗਦਾਨ ਹੈ ਜੀ ਇੰਗਲੈਂਡ ਵਾਲਿਆਂ ਦਾ। ਇੰਗਲੈਂਡ ਤੋਂ ਪਤਵੰਤੇ ਸੱਜਣ ਪਹੁੰਚੇ ਆ ਜੀ ਸਾਡੇ ਘਰ।
ਮਲਾਈ ਹੈ।
ਕਹਿੰਦਾ, ਐਂ ਕਰਿਓ ਦੀਦੀ, ਐਂ ਕਿਹੋ ਵੀ ਇੰਗਲੈਂਡ ਤੋਂ ਆਇਆ ਮੈਂ। ਮੈਂ ਕਿਹਾ ਐਂ ਕਹਿ ਲੈਂਦੀ ਆ ਬਈ, ਮੈਨੂੰ ਕਿਆ ਕਹਿਣ ਚ ਹੁੰਦਾ, ਚਲੋ ਨਿਆਣੇ ਨੂੰ ਖੁਸ਼ੀ ਹੁੰਦੀ ਆ। ਤੇ ਪਹਿਲਾਂ ਇੱਧਰ ਮੰਮੀ ਨੂੰ ਮਿਲੋ।
ਇਹਦਾ ਮੰਮੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਵੀ ਕਹਿ ਰਹੇ ਇੰਗਲੈਂਡ ਵਾਲਿਆਂ ਬਾਰੇ ਕੁਛ?
ਹਾਂ।
ਇੰਗਲੈਂਡ ਵਾਲੇ ਆਏ ਆ। ਭਾਈ ਇਹਨਾਂ ਨੂੰ ਦੁੱਧ ਪਿਲਾਤਾ, ਖੀਰ ਖਿਲਾਤੀ ਰਜਾ ਕੇ ਵੀ ਹੁਣ ਤੁਹਾਡੇ ਨਾਲ ਬਲੌਗ ਬਣਾਉਣਾ।
ਨਿਆਣੇ ਦੋ ਆਏ ਵਿਚਾਰੇ।
ਇੰਗਲੈਂਡ।
ਇੰਗਲੈਂਡ ਵਾਲੇ।
ਸਤਿ ਸ੍ਰੀ ਅਕਾਲ ਜੀ ਸਭ ਨੂੰ, ਸਭ ਠੀਕ ਠਾਕ ਹੋਗੇ? ਅੱਛਾ। ਇਹ ਆਪਣਾ ਭਰਾ ਆ, ਬਿਹਾਰ ਤੋਂ ਆਇਆ ਜੀ।
ਇਹ ਇੰਗਲੈਂਡ ਵਾਲੇ, ਇਹ ਬਿਹਾਰ
ਇੰਗਲੈਂਡ ਦੇ ਬੰਦੇ ਆਪਾਂ। ਇਹ ਤੁਹਾਡੇ ਵਾਸਤੇ ਉਹ ਲੈ ਕੇ ਜੀ
ਗਾਊਨ ਲੈ ਕੇ ਪਹੁੰਚਿਆ ਵੀਰ ਇਹ, ਕਹਿੰਦਾ ਵੀ ਦੀਦੀ ਵੀ ਤੁਹਾਡੀ ਕੰਡੀਸ਼ਨ ਥੋੜੀ ਜਿਹੀ ਵੀ ਰੋਪੜ ਆਉਂਦੇ ਜਾਂਦੇ ਨੇ ਜਿਵੇਂ, ਵੀ ਮੈਂ ਇੱਥੇ ਹੀ ਲੈ ਆਣਾ। ਫਿਰ ਅਸੀਂ ਕਿਹਾ ਵੀ ਆ ਜਾ। ਫਿਰ ਦੀਦੀ ਨੇ ਸਪੈਸ਼ਲ ਇਹਨਾਂ ਖਾਤਰ ਖੀਰ ਵੀ ਬਣਾਈ। ਦੀਦੀ ਨੇ ਸਪੈਸ਼ਲ ਤੁਹਾਡੇ ਖਾਤਰ ਖੀਰ ਬਣਾਈ ਤੇ ਮੁੰਡਿਆਂ ਨੇ ਆਉਣਾ ਭਾਈ, ਆਹ ਲੈ ਕੇ।
ਅੱਛਾ ਜੀ, ਅੱਛਾ।
ਹੈਂ, thank you ਕਹੋ ਦੀਦੀ ਨੂੰ ਮੇਰੀ ਨੂੰ।
Thank you.
ਨਾ, thank you. ਨਾ, ਐ ਮੈਨੂੰ ਇਹ ਕਹਿ ਤਾ thank you, ਕਹਿੰਦਾ ਬਹੁਤ ਵਧੀਆ ਬਣੀ।
ਹਾਂ, ਤੇ ਜਿਹੜਾ ਦੂਸਰਾ ਵੀਰ ਹੈ ਜੀ, ਉਹ ਬਹੁਤ ਹੀ ਵਧੀਆ ਮਹਿੰਦੀ ਆਰਟਿਸਟ ਆ। ਅਸੀਂ ਫਿਰ ਇੱਕ ਅੱਧੇ ਦਿਨ ਚ ਮਹਿੰਦੀ ਵੀ ਲਵਾਉਣੀ ਆ, ਉਹ ਦੇਖਿਓ ਤੁਸੀਂ ਇੱਕ ਵਾਰ, ਹਨਾ। ਕਹਿੰਦੇ ਹੁੰਦੇ ਨੇ, ਕੰਮ ਬੋਲਣਾ ਚਾਹੀਦਾ ਹੈ, ਜ਼ੁਬਾਨ ਨਹੀਂ ਬੋਲਣੀ ਚਾਹੀਦੀ।
ਹਾਂ।
ਤਾਂ ਫਿਰ ਤਾਂ ਕੰਮ ਬੋਲੂਗਾ ਜਦ ਅਸੀਂ ਲਵਾਵਾਂਗੇ।
ਇਹਦੀ ਇੰਸਟਾਗ੍ਰਾਮ ਆਈਡੀ ਵੀ ਕਿਆ ਹੈ ਆਪਣੀ?
ਕਿਆ ਹੈ ਭਾਈ?
KR ਰਾਜ ਮਹਿੰਦੀ ਆਰਟਿਸਟ।
ਅੱਛਾ, ਇੱਕ ਵਾਰੀ ਫਿਰ ਦਰ।
KR ਰਾਜ ਮਹਿੰਦੀ ਆਰਟਿਸਟ।
ਠੀਕ ਆ।
ਇਹ ਤਾਂ ਹੁਣ ਜਦ ਇਹਦਾ ਕੰਮ ਦੇਖੂਗੇ ਲੋਕ, ਜਦ ਪਤਾ ਲੱਗਣਾ ਵੀ ਹਾਂ ਵੀ ਗੱਲ ਹੈਗੀ ਆ ਉਹਦੇ 'ਚ।
ਹਾਂ, ਇਹਦੀ ਕਿਆ ਹੈ ਆਈਡੀ? RK?
ਨਹੀਂ, KR।
KR।
ਰਾਜ ਮਹਿੰਦੀ।
ਰਾਜਵਿੰਦਰ?
ਰਾਜ ਮਹਿੰਦੀ।
ਰਾਜ ਮਹਿੰਦੀ।
KR ਰਾਜ।
ਮਹਿੰਦੀ। ਉਹ ਆਪਾਂ ਨੇ ਇੰਸਟਾ ਤੇ ਰੀਲ ਬਣਾ ਕੇ ਇਹਨੂੰ ਨਾਲ ਕੋਲੈਬੋਰੇਟ ਕਰਕੇ ਕਰ ਦੇਣਾ, ਕੋਲੈਬ ਕਰਕੇ।
ਤੇ ਇੱਧਰ ਇਹਦੇ ਤੇ ਜੇ YouTube ਤੇ ਜਦ ਆਪਾਂ ਆਹ ਬਲੌਗ ਪਾਣਾ, ਇਹਦੇ ਵਿੱਚ ਉਹ ਕਰ ਦੂੰਗੇ।
ਥੱਲੇ ਵੀ ਹੋ ਜੂਗੀ।
ਹੋਰ ਜੇ ਕਿਸੇ ਨੇ ਲਵਾਉਣੀ ਹੋਈ ਭਾਈ ਤਾਂ ਦੱਸ ਸਕਦੇ ਆ।
ਹਾਂ, ਬਹੁਤ ਵਧੀਆ ਮਹਿੰਦੀ ਲਵਾਉਂਦਾ।
ਵਧੀਆ ਮਹਿੰਦੀ ਲਾਉਂਦਾ ਵਿਚਾਰਾ।
ਕੱਲ ਨੂੰ ਲਾਏ ਤੇ ਦੇਖੋ
ਮਿਹਨਤ ਆ, ਇਹਨਾਂ ਦੀ ਬਹੁਤ ਮਿਹਨਤ ਆ।
ਕਰਦੇ ਆ, ਹੋਰ ਕਿਆ।
ਬਰੀਕੀ ਕੰਮ ਆ।
ਬਰੀਕੀ ਕੰਮ ਆ।
ਕਈ ਤਾਂ ਸਰਿੰਜਾਂ ਜੀਆਂ ਨੇ ਵੀ ਲਾਉਂਦੇ ਮਹਿੰਦੀ, ਦੇਖਿਆ ਕਿੰਨਾ ਉਹ ਵਧੀਆ ਲੱਗਦੀ ਆ।
ਕਿਹਨਾਂ ਤੇ ਲਾਉਂਦੇ ਆ?
ਸਰਿੰਜ ਜੀ ਹੁੰਦੀ ਜਿਹੜੀ।
ਸਰਿੰਜਾਂ ਦੇ ਨਾਲ, ਹਾਂ, ਉਹ ਪਾਕਿਸਤਾਨੀ ਸਾਈਡ ਵੀ।
खराब ही होता है उसे।
ਹੈ?
उसे प्रॉब्लम खराब, बहुत खराब ही होता है उससे।
ਖਰਾਬ ਨਹੀਂ ਹੁੰਦਾ?
नहीं, खराब ही हो जाता है उससे।
खराब हो जाता
भी खराब हो जाता है उससे।
ਕਿਸੇ ਕਿਸੇ ਨੂੰ
ਪਾਕਿਸਤਾਨੀ ਸਾਈਡ ਲੱਗਦੀ ਨਾ ਉਹ ਪਾਕਿਸਤਾਨ।
नहीं, वो हमारे भारत में भी लगता है, बहुत जगह पे लगता है, लेकिन उससे खराब ही होता है उसे मेहंदी।
ਕਿਸੇ ਕਿਸੇ ਨੂੰ ਸ਼ੂਟ ਨਹੀਂ ਕਰਦਾ।
हाँ, किसी किसी सूट नहीं करता। जो रेड मेहंदी होते हैं ना, सिरिंज से यूज करते हैं वो, उससे रिएक्शन हो जाता है हाथ पे।
ਰਿਐਕਸ਼ਨ ਜਿਹੜੀ ਹੁਣ ਆਪਣੀ ਆ, ਉਹ ਤੁਸੀਂ ਆਪਣੇ ਹੱਥਾਂ ਨਾਲ ਬਣਾਈ ਹੋਈ ਆ ਹਨਾ। ਇਹਨਾਂ ਦੇ ਇੱਕ ਰਾਜ ਉਹ ਦੱਸਦੇ ਨਹੀਂ ਹੈਗੇ ਵੀ ਇਹ ਕਿੱਦਾਂ ਮਹਿੰਦੀ ਬਣਾਉਂਦੇ ਆ। ਇਹ ਚਲੋ ਹੁੰਦਾ ਆਪਣਾ ਆਪਣਾ
ਚੱਲ।
ਵੈਸੇ
ਪਤਾ ਹੁੰਦਾ ਕਿਸੇ ਚੀਜ਼ ਦਾ।
ਉਹ ਮਹਿੰਦੀ ਆਪਾਂ ਲਵਾ ਕੇ ਦੇਖਣੀ ਆ ਇੱਕ ਵਾਰ।
ਮੈਂ ਤਾਂ ਨਹੀਂ ਲਵਾਉਣੀ।
ਉਹ ਤਾਂ
ਉਹ ਕਹਿੰਦਾ ਰਿਐਕਸ਼ਨ ਕਰਦੀ ਆ, ਉਹ ਦੱਸ ਤਾਂ
ਨਾ, ਇੱਕੋ ਹੱਥ ਤੇ ਲਵਾਉਂਗੀ।
अपना मेहंदी खुद बना के लाएंगे, उससे कुछ नहीं होता जी।
ਨਹੀਂ।
ਉਹ ਬੜੀਆ।
कल मेहंदी अपना बना के लाऊंगा आपको लगाने वास्ते।
ਜਦ ਵੀ ਇਹਨੂੰ ਬੁਲਾਉਂਗੇ ਆਪਾਂ।
ਨਾ।
ਘੋਲ ਕੇ ਲਾ ਦੂਗਾ ਫਿਰ।
हाँ जी, हाँ जी।
ਇੱਕ ਵਾਰੀ ਨਾ ਮੇਰੇ ਨਿਆਣੇ ਸਿਆਣੇ ਹੋ ਜਾਣ, ਨੂਰ ਥੋੜੀ ਜਿਹੀ, ਫਿਰ ਇੱਕ ਹੱਥ ਤੇ ਲਵਾ ਕੇ ਦੇਖੋ। ਇਹ ਹੋ ਵੀ ਗਿਆ ਫਿਰ ਕੋਈ ਨਾ, ਨਿਆਣੇ ਤਾਂ ਬੜੇ ਵੇ ਹੋਣੇ ਹੀ ਆ।
ਉਹ ਵੀ ਗਿਆ, ਜੇ ਉਹ ਵੀ ਹੱਥੋਂ ਬਖਾ ਹੋਈ ਕਿ ਫਿਰ ਕਿਆ ਕਰੂੰਗੀ ਤੂੰ?
ਨਹੀਂ, ਇੱਕ ਪੜ੍ਹ
ਫਿਰ ਕਹਿਣਾ ਮੈਂ ਤਾਂ ਲਿਆ ਕੇ
ਉਹ ਵੀ ਉਹ ਵੀ ਜਦ ਨੂੰ ਪਲੇ ਹੀ ਜਾਣਾ ਫਿਰ ਐ ਵੀ ਨੂਰ
ਤੇਰੀ ਟੈਨਸ਼ਨ।
ਨਾ ਫਿਰ ਤਾਂ ਕਹਿਣਾ ਚੰਗੀ ਮਹਿੰਦੀ ਲਵਾਈ, ਮੈਂ ਤਾਂ ਖਾ ਜੇ ਹੋਈ ਜਾਂਦੀ ਤਾਂ ਐ ਕੁੱਤੀ ਜਾਲ ਫਿਰ।
ਨਾ, ਫਿਰ ਤਾਂ ਮੈਂ ਪਾਣੀ ਵਾਲੀ ਟੂਟੀ ਕੋਲ ਜਾਊਂਗੀ।
ਲੈ, ਤੇ ਕਿਹੜਾ ਮੈਡੀਕਲ ਚੱਲੋ।
ਆਏ ਹੁੰਦਾ ਨਾ ਵੀ ਇਹ ਖਰਾਬ ਕਰੀ ਫਿਰ।
ਉਹ ਸਿਰਿੰਜ ਦੇ ਵਿੱਚ ਆਪਾਂ ਆਪਣੀ ਬਣਾ ਕੇ ਮਹਿੰਦੀ ਪਾ ਸਕਦੇ ਹਾਂ ਕਿ ਨਹੀਂ?
नहीं, वो जो वो कुछ मेहंदी अलग होता है ना, उस मेहंदी कुछ अलग होता है जो रेड मेहंदी, हाँ जी, हाँ जी, उसमें जो अपना मेहंदी डालेंगे अभी तो यूज नहीं किए उससे, अब पता नहीं उसमें यूज करेंगे तो कैसे चलेंगे, वो तो पता
उधर कैमरा ਉਹ ਕੁਛ
ਇਹ ਇਹਨਾਂ ਨੇ ਉਹ ਚੀਜ਼ ਨਾ ਅਲੱਗ ਹੁੰਦੀ, ਇਹ ਉੱਪਰ ਤੇ ਸੁੱਕੇ ਤੇ ਉੱਤਰਦੀ ਆ, ਉਹ ਉੱਤਰਦੀ ਨਹੀਂ ਹੈਗੀ।
ये तो रेड मेहंदी होता है ना, वो अभी लगाए और 2 मिनट में उतार दो, उसे मतलब चढ़ जाता है पूरा बढ़िया।
ਇਹ 5 ਮਿੰਟ ਵਾਲੀ ਮਹਿੰਦੀ ਦੀ ਗੱਲ ਕਰਦੇ ਹੋਣੇ।
ਹਾਂ, ਉਹ ਤਾਂ ਪਹਿਲਾਂ ਅਸੀਂ ਵੀ ਲਾਈਆਂ ਵੀ ਉਹੀ ਮਹਿੰਦੀ ਆ ਉਹ।
ਬਹੁਤ ਲਾਈਆਂ ਪਹਿਲਾਂ।
अभी जो सिरिंज से मेहंदी होते हैं ना, वो भी उसी वाला जो रेड मेहंदी होते हैं, जो आप पहले बता रहे लगाए हैं, वही मेहंदी वही होता है।
ਉਹੀ ਹੁੰਦਾ ਉਹ। ਉਹ ਤਾਂ 5 ਮਿੰਟ ਚ ਲਾ ਕੇ ਜਾਓ, ਜਾਂਦੇ ਜਾਂਦੇ ਸੁੱਕ ਜਾਂਦੀ ਉਹ।
जो सारे दिखाई पड़ते हैं, रेड रेड दिखाई पड़ते हैं ना, वो मेहंदी होते हैं। उसे खराब ही करता है बहुत ज्यादा। मैं एक जने को लगाया था वो मेहंदी, उसने हमको कंप्लेन किया था कि ये मेहंदी कभी मत लगाना किसी को, इसलिए मैं वो मेहंदी किसी को नहीं लगाता।
ਹਾਂ, ਕਿਉਂ ਰਿਸਕ ਲੈਣਾ, ਚਾਹੇ ਸਹੀ ਹੈ ਚਾਹੇ ਗਲਤ ਆ, ਆਪਾਂ ਨੇ
ਕੋਈ ਅਗਰ ਲਵਾਉਣਾ ਚਾਹੁੰਦਾ, ਆਪਣੇ ਸਿਰ ਤੇ ਰਿਸਕ ਲਵੇ।
उसने अपने की पे लेके आया, बोला कि ये मेहंदी लगा दो, मैं उनको लगा दिया। वो हमको कल आके बोला कि भैया ये मेहंदी लगाया, बहुत खराब हमको किया। तो मैं उस दिन से कभी नहीं लगाया किसी को मेहंदी। वो मुझे से मना कर दिया, मेहंदी किसी को नहीं लगाते। बोलते हैं लगाने का, लगाते हैं तो बोल देता हूँ कि कुछ भी होंगे उसका रिस्क मैं नहीं लूंगा।
ਹਾਂ, ਤੁਹਾਡੀ ਜ਼ਿੰਮੇਵਾਰੀ ਹੈ।
पहले बोल देता हूँ उनको।
ਵੀ ਤੁਹਾਡੀ ਜ਼ਿੰਮੇਵਾਰੀ ਹੈ।
हाँ जी, ये तो
ਵੀ ਇਹ ਨਾ ਕਿ ਉਹ ਖਾਜ ਹੁੰਦੀ ਆ, ਹੁੰਦੀ ਆ, ਹੁੰਦੀ ਆ। ਚਲੋ ਆ ਜਾ, ਦਿਖਾ ਤਾਂ ਦੇ ਹੁਣ ਕਿਆ ਲੈ ਕੇ ਆਇਆ ਹੈ।
ਹਾਂ।
ਹੁਣ ਵਿਆਹ ਸ਼ਾਦੀਆਂ ਦੇ ਸੀਜ਼ਨ ਸ਼ੁਰੂ ਹੋਣੇ, ਜਦ ਵੀ ਕੰਮ ਭਖਣਾ ਤੁਹਾਡਾ, ਹੈ ਨਾ?
ਇਹ ਪਿੱਛੇ ਕੰਮ ਚੱਲਿਆ, ਰੋਟੀ ਖਾਧੀ ਨਹੀਂ। ਰੋਟੀ ਉਹ ਔਖੀ ਹੋ ਗਈ।
ਆਹ ਜੀਜਾ ਜੀ ਦਾ ਫੋਨ ਆਈ ਜਾਂਦਾ।
ਪ੍ਰਾਹੁਣਾ ਜੀ।
ਜੀਜਾ ਜੀ।
जीजा जी का नहीं, दीदी का फोन है इनका।
ਇਹ ਮੇਰੇ ਹਾਂ ਨਾ ਆ ਜੂਗਾ।
ਇੰਨਾ ਵੱਡਾ ਤਾਂ ਬੜਾ।
ਫਿਟਿੰਗ।
ਉਹ ਆਹਾ।
ਆਊਗਾ।
ਅੱਛਾ, ਆ ਨਹੀਂ ਆਊਗਾ।
ਆਹ ਦੇਖੋ ਫਿਟਿੰਗ।
ਢਿੱਲਾ।
ਵਿੱਚ ਜਗ੍ਹਾ ਹੈ।
ਬਹੁਤ
ਵੀ ਸਿਉਣ ਮਾਰ ਲੋ।
ਕੱਪੜਾ ਖੋਲ ਹੋਣਾ ਇਹ।
ਕੱਪੜਾ ਖੋਲ ਲੈ ਥੋੜੀ, ਸੂਈ ਤਾਂ
ਕਰ ਕੇ ਸਾਈ ਪੁੱਠਾ ਕਰ। ਵੀ ਆ ਦੇਖ ਮੰਮੀ, ਵੀ ਇੱਥੇ ਖੋਲ ਲੈ ਜਿੰਨਾ ਖੋਲਣਾ ਹੈ।
ਮੰਮੀ।
ਕਹਿੰਦਾ ਇਹ।
ਜੈਸਮੀਨ ਕਹਿੰਦੀ ਸਿਉਣ ਮਾਰ ਦੋ।
ਸੂਈ ਨਹੀਂ।
ਸਿਉਣੇ ਵੱਜਣੀ ਆ।
ਨਾ।
ਹੈਗੀ ਆ।
ਖੁੱਲਣੀ ਆ।
ਖੁੱਲਣੀ ਹੈ ਤਾਂ।
ਖੁੱਲਣੀ ਆ।
ਨਹੀਂ, ਵੀ ਅੱਗੇ ਚੱਕ ਕੇ ਸਿਉਣ ਮਾਰ ਦੋ ਇਹਨੂੰ, ਉਹ ਕਰ ਦੋ, ਖੋਲ ਦੋ।
ਇਹਨੂੰ ਢੇੜ ਕੇ ਐਦਾਂ ਕਹਿ।
ਮਾਰਜਰ ਤਾਂ ਹੈਗਾ। ਮਾਰਜਰ ਦੇ ਬਾਅਦ
खोल के यहाँ से सिलाई कर लेंगे ना।
ਹੂੰ।
ਮੈਂ ਉਹੀ ਕਹਿੰਦੀ ਸਿਲਾਈ।
ਸੂਈ ਤਾਂ ਅੱਗੇ ਨਾਲ ਮਾਰ ਲੈਣਾ।
ਹਾਂ।
मैं पहले सिलाई भी करते थे।
ਅੱਛਾ।
ਬੜਾ ਕੰਮ ਕੀਤਾ।
ਇਹ ਟੇਲਰ ਵੀ ਆ।
ਟੇਲਰ ਵੀ, ਹਾਂਜੀ।
ਹੈ ਵੀ।
ਹੋਰ।
ਹਾਂ।
ਹਾਂ।
मैं पहले जैकेट सिलाई करते थे।
ਹਾਂ, ਕੰਮ ਸਾਰੇ ਆਉਂਦੇ ਇਹਨੂੰ।
ਵਧੀਆ ਆ, ਸਭ ਕੁਝ ਹੋਣਾ ਚਾਹੀਦਾ।
ਆਉਣਾ ਚਾਹੀਦਾ।
ਨਹੀਂ, ਇਹਦੀਆਂ ਬਾਹਾਂ ਥੱਲੇ ਵਾਲੀ ਦੀਆਂ
ਬਾਹਾਂ ਵਿੱਚ।
ਹੈਗੀਆਂ ਸ਼ਾਇਦ। ਬਾਹਾਂ ਹੈਗੀਆਂ ਇਹਦੇ ਨਾਲ, ਦੀਦੀ ਨੂੰ ਮੈਂ ਕਰਿਆ ਪਾਉਣਾ। ਦੀਦੀ ਕਹਿੰਦੀ ਬਾਹਾਂ ਤਾਂ ਹੁੰਦੀਆਂ ਹੀ ਆ ਨਾਲ, ਕੋਈ ਲਵਾਉਂਦਾ ਕੋਈ ਨਹੀਂ ਲਵਾਉਂਦਾ।
ਆਹੋ, ਉਹ ਤਾਂ ਹੁੰਦੀਆਂ ਵਿੱਚ।
ਹਾਂ, ਕੋਈ ਲਵਾਉਂਦਾ ਕੋਈ ਨਹੀਂ। ਆ ਦੇ ਇਹਦੇ ਨਾਲ ਲੱਗੀਆਂ ਵੀ ਆ।
इसका कलर दिखा दे।
ਆ ਵੀ ਸੋਹਣਾ।
ਵੀ ਸੋਹਣਾ।
ਆਹ ਕਲਰ ਬਹੁਤ ਸੋਹਣਾ।
ਪਾਉਣਾ ਗਿਆ ਸੀ ਅੱਧੇ ਘੰਟੇ ਖਾਤਰ ਪਾਉਣਾ।
ਆ ਵੀ ਕਲਰ ਠੀਕ ਆ, ਉਹ ਵੀ ਕਲਰ ਠੀਕ ਹੈ ਯਾਰ ਵਿੱਚ।
ਕਲਰ ਹਾਂਜੀ।
ਕੋਈ
ਆਹ ਹੀ ਬਾਹਰ ਗਿਆ।
ਦੀਦੀ, ਆ ਜ਼ਿਆਦਾ ਸੋਹਣਾ ਲੱਗਦਾ, ਦੇਖੋ ਤਾਂ।
ਆਹ ਕਲਰ ਜ਼ਿਆਦਾ ਸੋਹਣਾ ਹੈ।
ਲੱਗਦਾ ਮੰਮੀ, ਮੈਂ ਧੁੱਪ ਚ ਲਿਸ਼ਕੂ ਜਾ ਵੀ।
ਲਿਸ਼ਕਾਰਾ ਮਾਰੂ ਐਨ।
ਹਾਂ।
ਆ ਕਿਆ ਚੀਜ਼ ਆ?
ਚੁੰਨੀ।
दुपट्टा इसका ऐसे वाले दुपट्टे हैं।
ਗਲੇ ਪਰ ਲੈਣਾ ਇਹਨੂੰ, ਏਦਾਂ ਲੈਣਾ ਇੱਕ।
ਐ ਪਾ ਲੈ।
ਏਦਾਂ ਨਹੀਂ ਤੇ ਖੜ ਜਾ।
ਖੜ ਜਾ।
ਏਦਾਂ ਹੋਊਗਾ ਦੁਪੱਟਾ ਇਹ।
ਹਾਂ, ਏਦਾਂ ਆਣਾ।
ਕੱਟ ਟੈਪ ਆਊਗਾ।
ਓਕੇ।
ਕਹਿਣਾ ਪੈਂਦਾ।
ਵੈਸੇ ਲਹਿੰਗੇ ਵੀ ਹੋਣੇ ਜਿਹੜਾ ਕੁੜਤੀ ਵਾਲੇ ਲਹਿੰਗੇ ਨਾਲ ਏਦਾਂ।
ਲੋਂਗ।
ਹਾਂ।
ਆਹ ਦੁਪੱਟਾ ਕਿਹੋ ਜਿਹਾ ਹੈ?
ਆ ਵੀ ਉਹੀ ਚੀਜ਼ ਆ।
ਅੱਛਾ, ਸੇਵੇਂ ਹੈ।
ਉਹ ਨੀਚੇ।
ਕੋਈ ਨਾ, ਫਿਰ ਮੈਂ ਵਿਆਹ ਨੂੰ ਦੇਖਦੀ, ਕੁੜਤੀ ਵਾਲਾ ਲਹਿੰਗਾ ਹੀ ਲੈ ਕੇ ਆਉਂਗੀ ਉਹਦੇ ਤੇ।
ਆਪਣੇ ਇੰਨੇ ਤਾਂ ਪਏ ਆ ਪਾ ਲਈ।
ਫਿਰ ਉਹ ਦੂਈ ਆ ਉਹ।
ਤਿੰਨ ਪਏ ਆ,
ਇਹਦੇ ਬਾਹਾਂ ਲੱਗੀ
ਉਹਨੂੰ ਲਹਿੰਗਾ ਵੀ ਤਾਂ ਥੱਲੇ ਤੇ ਨਹੀਂ ਮੈਂ
ਦੋ ਚ ਲੱਗੀਆਂ ਹੋਈਆਂ ਇੱਕ।
ਨਾ, ਲਹਿੰਗਾ ਤਾਂ ਨਹੀਂ।
ਹੈ ਨਾ।
ਕਹਿਣ ਲੱਗੀ ਪੂਰੀ ਹੈ।
ਤੈਨੂੰ ਜ਼ੁਕਾਮ ਹੋਇਆ ਵਾ?
ਮੌਸਮ ਚੇਂਜ ਹੋਣ ਡਿਆ ਨਾ।
ਅੱਧੀ ਲੱਗ ਗਈ।
ਗੁੰਜਾਇਸ਼ ਤਾਂ ਹੈਗੀ ਆ।
ਹਾਂ, ਗੁੰਜਾਇਸ਼ ਤਾਂ ਸੋਹਣੀ ਆ।
ਖਾਸੀ ਹੈ ਗੁੰਜਾਇਸ਼।
ਗੁੰਜਾਇਸ਼ ਤਾਂ ਹੈ। ਖੁੱਲਾ ਕਰਨਾ ਕਰ ਹੋ ਜੂਗਾ।
ਹਾਂ, ਖੁੱਲਾ ਤਾਂ ਕਰੇ ਹੋਣਾ ਮੰਮੀ।
ਆਹ ਕਲਰ ਠੀਕ ਹੈ, ਆਹ ਠੀਕ ਹੈ।
ਨਹੀਂ, ਦੂਆ ਪਰਲਾ।
ਆਹ।
ਹਾਂ।
ਹੈਲੋ।
ਹਨਾ।
ਹੂੰ।
ਹੈਲੋ।
ਪਰਲਾ ਠੀਕ ਰਹਿਣਾ।
ਵਾ ਘਰ ਤੇ ਮਾੜਾ ਬਲੌਕਰ ਬਣਾ ਤੇ ਕਿਸੇ ਨੇ, ਮੈਂ ਘਰ ਆਇਆ ਆ।
ਕਾੜਾ ਆਇਆ ਵਾ ਕਾੜਾ।
ਇਹ ਗੁਰਲੀਨ ਵਾਂਗੂ ਬੋਲਦਾ ਹੀ।
ਇਹ ਤਾਂ ਸ਼ਾਇਦ ਇੱਕ ਹੀ ਪਾ ਕੇ ਦੇਖ ਲੈਂਦੇ ਪਹਿਲਾਂ।
ਮੈਂ ਕਾੜਾ
ਨਹੀਂ ਮੰਮੀ।
ਹੋਣੀ ਨਹੀਂ ਮੰਮੀ, ਇਹ ਪਤਾ ਲੱਗਦਾ ਵੀ ਆਹ ਚੀਜ਼ ਛੋਟੀ ਹੈ।
ਆਣਾ
ਪੁਰਾਣਾ ਗੁਰੂ ਫੋਨ।
ਥੱਲੇ ਤਾਂ ਸਭ ਕੁਝ ਠੀਕ ਆ, ਆਹੀ ਚੀਜ਼ ਛੋਟੀ ਹੈ, ਪਤਾ ਲੱਗਦਾ।
ਭਾਰੀ ਬਹੁਤ ਹੈ, ਕਿੰਨਾ ਭਾਰੀ ਦੇਖੀ ਹੇਠ ਤੇ ਹੈ ਨਾ।
ਫਿਰ ਨੈਟ ਦੂਆ ਨੈਟ ਲੱਗਿਆ ਵਾ ਨਾ ਇਹ।
ਆਹ ਦੇਖ ਲੈ।
ਬਸ ਠੀਕ ਹੈ ਮੈਂ।
ਥੱਲੇ ਉਹ ਕੈਨ ਲੱਗੀ ਵੀ ਹੈ।
कैन वाले हैं तो।
ਹਾਂ, ਇਹ ਭਾਰੀ ਹੈ। ਚਲ, ਕਿਹੜਾ ਰੱਖਣਾ ਫਿਰ?
ਨੂੰ ਸੱਸ ਪਾ ਲਓ ਦੋਵੇਂ ਜਣੀਆਂ ਇੱਕ ਇੱਕ।
ਹੋਰ ਪਤਾ ਮੇਰਾ ਵੀ ਗਿਆ। ਹੁਣ ਕਹਣਾ ਹੋਰ।
ਤਿੰਨੇ ਨਾ ਐਂ ਕਰਦੇ।
ਇਹ ਨਹੀਂ ਖੜਦੀ, ਹੁਣ ਮੈਂ ਕਹਿਣਾ ਇਹਨੂੰ ਤਾਂ ਸੱਸ ਨੂੰ ਤਾਂ ਹੁਣ ਵਜਨ ਲਾ ਦੇ ਬਾਹਰਲੇ ਮੁਲਕ ਪਹੁੰਚਾ ਕੇ ਛੱਡੂਗੀ ਇਹ। ਨੇੜੇ ਦਾ
ਤਿੰਨੇ ਪਾ ਕੇ ਪਿੰਡ ਮੈਨੂੰ ਕਿਹੜਾ ਦੇਣੀ ਆ? ਹਾਂ, ਤਿੰਨੇ ਸੋਹਣੇ ਹੁੰਦੇ।
ਹੂੰ।
ਕਿੰਨੇ ਸੋਹਣੇ।
ਕਹਿੰਦਾ ਇੱਕ ਇੱਕ ਪਾ ਕੇ, ਉਹ ਵੀ ਕਹਿੰਦਾ ਵੀ।
ਪਾ ਲੈਂਦੇ ਅੱਜ ਕੱਲ ਬਜ਼ੁਰਗਾਂ ਵਿੱਚ ਝੂਠ ਕਾਹਨੂੰ ਬੋਲਦੇ।
ਹਾਂ,
ਪਾ ਹੀ ਪਾਉਣੀ ਹੈ।
ਸ਼ਹਿਰ ਦੇ ਪੈਂਟਾਂ ਬੁੜੀਆਂ ਪੈਂਟਾਂ ਟੋਪ ਐ ਪਾ।
ਇਹ ਕੱਲ 60 70 ਸਾਲ ਦੀ ਬੁੜੀ ਹੋਣੀ ਆ, ਉਹਨੇ ਝਾਂਜਰਾਂ ਪਾਈ ਵੀ ਆ।
ਚੰਡੀਗੜ੍ਹ ਚ ਵੀ
ਪਾਉਂਦੇ ਆ ਜਿਹਨੂੰ ਸ਼ੌਂਕ ਆ।
ਸਾਡੇ ਹੁਣ ਜੱਟ ਦੇ ਬੰਦੇ ਪਾਉਂਦੇ ਹਾਂ, ਸੱਤੇ ਜਾਂਦੇ ਬੰਦੇ।
लगाने जाते हैं तो
ਪਾਣੇ।
60 70 ਸਾਲ ਦੀ ਬੁੜੀ ਹੋਣੀ।
ਐ ਸਾਡੇ ਪੰਜਾਬੀਆਂ ਜੱਟਾਂ 'ਚ ਥੋੜਾ ਜਿਹਾ ਹੋ ਜਾਂਦਾ।
अरे बढ़िया ऐसे पाने में बढ़िया लगता है।
ਕੁਛ ਨਾ ਇਹ ਪਿੰਡ ਕਰਕੇ ਵੀ।
ਦੇਖ ਲਓ ਕਿਹੜੇ ਰੱਖਣਾ।
ਆਹ ਤੁਹਾਡੇ ਕੋਲ।
ਚੱਲ ਆਹੋ ਫਿਰ ਦੇ ਦੋ ਹਨਾ ਗਏ ਤੇ ਜਦੋਂ ਮੋੜ ਦੋ ਫਿਰ ਹਨਾ ਇਹ।
ਗੈਲ ਖਾਣੇ ਆ, ਕਿੱਦਾਂ ਖਾਣੇ? ਨਾਲੇ ਖਾਣੇ ਹੋਣੇ।
ਤੂੰ ਤਾਂ ਨਹੀਂ ਰੱਖਣਾ ਕੋਈ।
ਨਾ ਨਾ।
ਕਹਿੰਦੇ ਹੁੰਦੇ ਆ।
ਮੈਂ ਆਪਣੇ ਨਿਆਣੇ ਸਾਂਭੂਗੀ ਕਿ ਇਹਨਾਂ ਨੂੰ ਸਾਂਭੂਗੀ?
ਉਹਨਾਂ ਨੇ ਕੋਈ ਸਾਹਮਣੇ।
ਇਹ ਤਾਂ ਮੰਮੀ ਪ੍ਰੋਗਰਾਮ ਵਾਲੇ ਦਿਨ ਤਾਂ ਸੂਟ ਪੈਣਾ। ਇਹ ਤਾਂ ਇੱਕ ਦਿਨ ਪਹਿਲਾਂ ਫੋਟੋ ਖਿਚਾਉਣ ਨੂੰ ਹੈ।
ਅੱਛਾ।
ਹਾਂ, ਪ੍ਰੋਗਰਾਮ ਵਾਲੇ ਦਿਨ ਸੂਟੇ ਪਾਉਣੇ ਆ।
ਅੱਛਾ, ਉਦੋਂ ਸੂਟੇ ਪਾਉਣਾ।
ਹਾਂ, ਉਦਣ ਤਾਂ ਆ ਹੀ ਸਕਦੀਆਂ, ਫਿਰੀ ਜਾਊਗੀ, ਇੰਜੋਇਮੈਂਟ ਤਾਂ ਰਹਿਣਾ ਹੀ ਨਹੀਂ ਕੋਈ।
ਇਹ ਤਾਂ ਉਹ ਚੱਕਣਾ ਪੈਣਾ ਇੱਕ ਜੱਕ ਬੰਦੇ ਨੇ।
ਮੈਂ ਦੂਆ ਕੁੜਤੀ ਵਾਲਾ ਲਹਿੰਗਾ ਦੇਖਣਾ, ਜਿੱਦਾਂ ਕੁਛ ਦੇਖ ਕੇ ਆਉਂਗੀ ਦੀਦੀ ਕੋਲ ਮੈਂ ਦੁਕਾਨ ਤੇ।
ਇਹਦੀ ਚੁੰਨੀ ਚੱਕ ਲਈ।
ਹਾਂ ਹਾਂ।
ਪਰ ਉਹ ਜੀ ਪੈ ਗਈ।
ਹਾਂਜੀ।
ਲੈ ਜਾਣਾ ਫਿਰ ਇਹ? ਸਵੇਰ ਨੂੰ।
ਤੁਸੀਂ ਜਦ ਆਓਗੇ ਤਾਂ ਸਾਨੂੰ ਪਕੜਾ ਦਿਓ। ਆਪਾਂ ਨੂੰ ਨਾ
ਜੇ ਲੋੜ ਪੈ ਗਈ, ਜੇ ਕਿਸੇ ਨੇ ਮੰਗਿਆ।
ਨਹੀਂ, ਕੀ ਕਹਿਣਾ ਚਾਹੁੰਦਾ ਤੁਹਾਨੂੰ?
ਆਪਾਂ ਕਹਿੰਦੇ ਤੁਹਾਡੇ ਤਿੰਨੇ ਸੂਟ ਇੱਥੇ ਹੀ ਰਹੂਗੇ, ਆਪਾਂ ਤਾਂ ਐ ਨਾ ਗਈ ਨਾ।
ਅੱਛਾ, ਆਹ ਉਰੀ ਰੱਖ।
ਦੁਕਾਨ ਤਾਂ ਬੰਦ ਆ ਇਹ ਚੱਕਰ।
ਨਹੀਂ ਨਹੀਂ, ਹੁਣ ਨਹੀਂ ਮੈਂ ਕਹਿੰਦੀ ਵੀ ਕੱਲ ਨੂੰ ਤਾਂ ਲੈ ਜਾਣੇ ਹੈਗੇ।
ਕੱਲ ਨੂੰ ਆਉਂਗੇ ਨਾ ਉਹ ਲੈਣ।
ਹਾਂ, ਵੀ ਕੱਲ ਨੂੰ ਲੈ ਜੂਗਾ।
ਕਈ ਵਾਰ ਆਇਆ ਹੁੰਦਾ ਨਾ, ਦੁਕਾਨ 'ਤੇ ਕੋਈ ਮੰਗੇ ਲੈਂਦਾ ਏ।
ਨਹੀਂ, ਉਹ ਕਹਿੰਦਾ ਮੈਂ ਕੱਲ ਨੂੰ ਲੈ ਕੇ ਜਾਊਂਗਾ, ਇਸ ਵਾਰ ਕਹਿੰਦਾ ਆਪਣੇ ਰੂਮ ਤੇ ਜਾਣਾ ਸੀ।
कोई नहीं लेंगे।
ਅੱਛਾ।
देखते हैं भैया क्या बोलते हैं।
ਉਹ ਆਏ ਕਹਿੰਦਾ ਕੱਲ ਨੂੰ ਸਵੇਰੇ ਦੁੱਧ ਲੈਣਾ ਆਊਗਾ ਨਾ, ਤਾਂ ਉਹ ਛੇਲਾ ਵੀ ਜਦ ਨਾਲ ਲੈ ਜੂਗਾ।
ਹਾਂ, ਕਹਿੰਦੇ ਇਸ ਟਾਈਮ ਦੁਕਾਨ ਬੰਦ ਕਰੀ ਵੀ ਨਾ ਰੂਮ ਤੇ ਜਾਣਾ ਆਪਣੇ ਤੇ।
ਹੁਣ ਤਾਂ ਇਹਨੇ ਘਰ ਜਾਣਾ ਨਾ ਦੋਹਾਂ ਨੇ।
ਹਲੇ ਤਾਂ ਆਪਾਂ ਖੜੇ ਆ। ਹਲੇ ਇਹਨੂੰ ਵੀ ਛੱਡ ਕੇ ਆਣਾ ਪ੍ਰਧਾਨ।
ਅੱਛਾ।
ਪ੍ਰਧਾਨ ਨੂੰ।
ਆਊਂਗਾ ਪਹਿਲਾਂ।
ਪ੍ਰਧਾਨ ਨੂੰ ਕਹਿੰਦਾ।
ਆਹ ਤਾਂ ਰੱਖਣਾ ਹੈ।
ਨਹੀਂ, ਵਿੱਚ ਪਾ।
ਅੱਛਾ, ਵਿੱਚ ਠੀਕ ਹੈ, ਠੀਕ ਹੈ।
ਤਿੰਨੇ ਰੱਖੋ ਤੁਹਾਡੇ ਕੋਲ।
ਤਿੰਨੇ ਆਪਣੇ ਕੋਲ ਹੀ ਆ, ਜਿਹੜਾ ਮਰਜ਼ੀ ਪਾਈ ਜਾਇਓ।
ਮੈਂ ਤੈਅ ਮਾਰਦਾ।
ਤੈਅ ਮਾਰ ਦੇ ਤੈਅ। ਨੂਰ, ਕਿਹੜਾ ਸੋਹਣਾ ਹੈ?
ਦੇਖਦਾ ਛੋਟੂ ਸਾਹਿਬ ਕੋ ਜਾਣਦਾ ਹੁਣ। ਇਹੀ ਕੰਮ ਕਰਦਾ ਰੋਜ਼ ਹੁਣ।
ਨੂਰ, ਕਿਹੜਾ ਸੋਹਣਾ?
ਦੱਸ ਪੁੱਤ, ਕਿਹੜਾ ਸੋਹਣਾ ਇਹ? ਦੱਸ ਦੇ ਮੇਰੀ ਬੁੱਚੀ, ਸੋਹਣਾ ਹੈ ਮੇਰੇ ਪੁੱਤ ਨੇ। ਦੇਖਾਂ ਚੁੰਡੀਆਂ ਕਿੱਧਰ ਨੂੰ ਜਾਂਦੀ, ਚੁੰਡੀਆਂ, ਚੁੰਡੀਆਂ।
ਦੀਦੀ ਉਹਦੇ ਹੱਥ ਲਾਉਂਦੀ ਆ ਉਧਰ।
ਮਨਕੀਰਤ।
ਸਤਿ ਸ੍ਰੀ ਅਕਾਲ ਤਾਂ ਬੁਲਾ ਲਾ।
ਸਤਿ ਸ਼੍ਰੀ ਅਕਾਲ ਸੋਹਣਿਓ ਜੀ।
ਨੂਰ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ।
ਬੁਲਾਈ ਪੁੱਤ।
ਦੇਖਦਾ, ਦੇਖੀ ਦਾਦੂ ਨੂੰ ਮੂੰਹ ਤੇ ਦੇਖਦਾ।
ਪੁੱਤ ਬੁਲਾਈ ਨੂਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਬੁਲਾ ਦੇ ਮੇਰੀ ਪੁੱਤੀ ਨੀ ਤੂੰ ਸੋਹਣੀ ਜੀ। ਫਿਰ ਚੱਲ, ਮੈਂ ਤੇਰੀ ਮੰਮਾ ਨਹੀਂ ਬਣਨਾ।
ਉਧਰ ਮੂੰਹ ਕਰ।
ਇੱਧਰ ਨੂੰ ਮੂੰਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਠੀਕ ਆ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ ਤੁਹਾਨੂੰ। ਕਰ ਲਿਆ ਜੀ ਅਸੀਂ ਗਾਊਨ ਸਿਲੈਕਟ, ਹੁਣ ਫਾਈਨਲ ਲੁੱਕ ਦੇਖਿਓ ਫਿਰ।